ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜੋ ਇੱਕ ਪਬਲਿਕ ਨੋਟਿਸ ਫਿਰ ਤੋਂ ਜਾਰੀ ਹੋਇਆ ਈਟੀਟੀ 6635 ਭਰਤੀ ਨੂੰ ਲੈ ਕੇ, ਜੋ ਮਿਤੀ 22/4/2025 ਦੀ ਡੇਟ ਵਿੱਚ ਇੰਪੋਰਟੈਂਟ ਪਬਲਿਕ ਨੋਟਿਸ ਆ, ਜੋ ਈਟੀਟੀ 6635 ਭਰਤੀ ਆਈ ਸੀ। ਸੋ ਸਿੱਖਿਆ ਵਿਭਾਗ ਅਧੀਨ ਈਟੀਟੀ ਕੈਡਰ ਦੀਆਂ 6635 ਅਸਾਮੀਆਂ ਨੂੰ ਭਰਨ ਲਈ ਮਿਤੀ 30/7/2021 ਨੂੰ ਵਿਗਿਆਪਨ ਦਿੱਤਾ ਗਿਆ ਸੀ। ਇਸ ਉਪਰੰਤ ਵੱਖ-ਵੱਖ ਮਿਤੀਆਂ ਨੂੰ ਪਬਲਿਕ ਨੋਟਿਸ ਦੇ ਕੇ ਇਸ ਭਰਤੀ ਨਾਲ ਸੰਬੰਧਿਤ ਯੋਗ ਉਮੀਦਵਾਰਾਂ ਨੂੰ ਉਹਨਾਂ ਦੀ ਮੈਰਿਟ ਅਨੁਸਾਰ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਬੁਲਾਇਆ ਗਿਆ ਸੀ, ਜਿਸ ਦੀ ਲਗਾਤਾਰਤਾ ਵਿੱਚ ਮਿਤੀ 22 ਅਪ੍ਰੈਲ ਨੂੰ ਕੇਵਲ Economical Weaker Section for General EWS category ਨਾਲ ਸੰਬੰਧਿਤ ਉਮੀਦਵਾਰਾਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਸੀ। ਸੋ EWS ਦੀ ਸਕਰੂਟਨੀ EWS vertical ਹੋਣ ਕਰਕੇ ਜੋ ਲਿਸਟਾਂ ਰੀਕਾਸਟ ਹੋਈਆਂ ਸੀ, ਉਸ ਦੇ ਕਰਕੇ ਹੋਈ ਸੀ ਤੇ ਕੈਂਡੀਡੇਟਾਂ ਦੀ ਕਮੀ ਕਰਕੇ, ਜੋ ਨਾਟ ਜੁਆਇਨਿੰਗ ਡਾਟੇ ਕਰਕੇ ਜੋ ਹੋਰ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ 22 ਅਪ੍ਰੈਲ ਨੂੰ। ਸੋ ਇਸ ਦੀ ਲਗਾਤਾਰਤਾ ਵਿੱਚੋਂ ਜਿਹੜੇ ਉਮੀਦਵਾਰ 22/4/2025 ਨੂੰ ਸਕਰੂਟਨੀ ਤੇ ਬੁਲਾਏ ਗਏ ਸੀ, ਉਹਨਾਂ ਵਿੱਚੋਂ ਗੈਰ ਹਾਜ਼ਰ ਰਹੇ ਉਮੀਦਵਾਰਾਂ ਨੂੰ ਆਖਰੀ ਮੌਕਾ ਦਿੰਦੇ ਹੋਏ 24 ਅਪ੍ਰੈਲ ਦਿਨ ਵੀਰਵਾਰ ਨੂੰ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਨੇੜੇ ਸਰਕਾਰੀ Model Senior Secondary School 3B 1 Phase SAS Nagar Mohali ਵਿਖੇ 10 ਵਜੇ ਤੋਂ 3 ਵਜੇ ਤੱਕ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਇਸ ਉਪਰੰਤ ਕਿਸੇ ਵੀ ਉਮੀਦਵਾਰ ਨੂੰ ਸਕਰੂਟਨੀ ਲਈ ਹੋਰ ਕੋਈ ਵੀ ਮੌਕਾ ਨਹੀਂ ਦਿੱਤਾ ਜਾਵੇਗਾ। ਸੋ ਸਹਾਇਕ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ। ਸੋ ਆਖਰੀ ਮੌਕਾ EWS ਵਾਲੇ ਜੋ ਮਾਰਕਸ ਸੀ 55 ਤੇ 56 ਨੰਬਰ ਨੇ ਜਿਨ੍ਹਾਂ ਦੇ, ਉਹਨਾਂ ਦੀ ਸਕਰੂਟਨੀ 22 ਅਪ੍ਰੈਲ ਨੂੰ ਵੀ ਹੋਈ ਹੈ ਤੇ ਹੁਣ 24 ਅਪ੍ਰੈਲ ਨੂੰ ਲਾਸਟ ਵਾਰ ਇੱਕ ਫਿਰ ਤੋਂ ਬੁਲਾਇਆ ਗਿਆ EWS ਵਾਲੇ ਕੈਂਡੀਡੇਟਾਂ ਨੂੰ। ETT 6635 ਭਰਤੀ ਸੰਬੰਧੀ ਅਪਡੇਟ ਹੈ। ਬਾਕੀ 5994 ਭਰਤੀ ਸੰਬੰਧੀ ਵੀ ਆਰਡਰ ਆ ਚੁੱਕੇ ਨੇ। ਸੋ ਇੱਕ ਇਸ ਵੀਕ ਦੇ ਵਿੱਚ ਜੋ 5994 ਦਾ ਕੰਮ ਕਰਨ ਲਈ ਕਿਹਾ ਗਿਆ, ਜਿਸ ਤਰ੍ਹਾਂ ਸਾਰੇ ਕੈਂਡੀਡੇਟ ਜਾਣਦੇ ਨੇ। ਸੋ 5994 ਵਾਲੇ ਵੀ ਘਬਰਾਉਣ ਨਾ, ਜਲਦੀ ਹੀ ਜੁਆਇਨਿੰਗ ਰਹਿੰਦੇ ਕੈਂਡੀਡੇਟਾਂ ਦੀ ਆਉਣਗੇ। ਜਲਦੀ ਹੀ ਕੋਈ ਨਾ ਕੋਈ ਅਫੀਸ਼ੀਅਲ ਲੈਟਰ ਇਸ ਤਰ੍ਹਾਂ ਦਾ ਕੋਈ ਵੀ 5994 ਪ੍ਰੋਸੈਸ ਸੰਬੰਧੀ ਦੇਖਣ ਨੂੰ ਮਿਲੇਗਾ ਤੇ ਜਲਦੀ ਹੀ 5994 ਦੀ ਜੁਆਇਨਿੰਗ ਹੋ ਕੇ ਜੋ ਜੋ ਲਿਸਟ ਆਈ, ਉਹ ਕੈਂਡੀਡੇਟ ਵੀ ਜਲਦੀ ਸਕੂਲਾਂ ਵਿੱਚ ਜਾਣਗੇ। ਸੋ ਇਹ ਫਿਲਹਾਲ ETT 6635 ਤੇ 5994 ਸੰਬੰਧੀ ਇਹ ਅਪਡੇਟ ਆ। ਬਾਕੀ ਜਿਸ ਤਰ੍ਹਾਂ ਹੀ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਸਭ ਤੋਂ ਪਹਿਲਾਂ ਇਸ ਚੈਨਲ ਤੇ ਦੱਸ ਦਿੱਤਾ ਜਾਵੇਗਾ। ਸੋ thank you so much ਇਸ ਵੀਡੀਓ ਨੂੰ ਵੇਖਣ ਲਈ।